नमस्ते नमस्कार नाम हेलो हेलो अब आ बड़े के नाम है जिंदाबाद पाकिस्तान देखो हम देखो ये जानवर नहीं भेजो चलो टीमistu बोल दो चलो चलो चलो

बादा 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 भाई तो तो यार है कि में सारी और किस चार चार तो तो पर लगता जो तो बातें के वाहगुरु जी का खालसा वाह ਹੁਣਾ پروگرام ਚੱਲ ਰਿਹਾ ਆਪਾਂ ਦੀਪ ਬਾਈ ਉਹਨਾਂ ਵਿਚਾਰਾ ਸੁਣੀਆਂ ਲੱਖੇ ਦੀਆਂ ਸੁਣੀਆਂ ਪਰ ਸ਼ਾਂਤੀ ਰਹਿ ਬਾਈ ਮੋਤਾ ਨਾ ਹੋਈ ਇੱਥੇ ਕਿਹਦੇ ਨਾ ਹੋਵੇ ਅੱਜ ਦੀ ਆਪਣੀ ਰੋਸ ਰੈਲੀ ਨੂੰ ਭੰਗ ਕਰਨ ਦੇ ਉਸ ਤੇ ਜਿਹੜੀ ਸਾਜ਼ਿਸ਼ਾਂ ਸੀਗੀਆਂ ਉਹ ਕਾਮਯਾਬ ਹੋ ਜਾਣ ਬੇਨਤੀ ਆ ਬਾਈ ਪਰ ਕੇ ਜੇ ਤੁਸੀਂ ਇਸ ਮਾਂ ਨੂੰ ਪਿਆਰ ਕਰਦੇ ਹੋ ਤਾਂ ਰਹਿ ਜੋ ਜੇ ਤੁਸੀਂ ਵਾਕਿਆ ਹੀ ਕਿਸਾਨਾਂ ਨਾਲ ਖੜਾ ਦਿੰਦੇ ਆ ਤਾਂ ਮੈਨੂੰ ਪਲੀਜ਼ ਰਹਿ ਬੇਨਤੀ ਆ ਸਾਡੀ خاطر ਭੰਗ प्लीज दी विचारनों वैज्ञानिक कारणों प्रेमलाई जाती है उनके किसान जो होते रहते बाकी मैंने कहा था कि इसका करना है संगीत जियो संगीत जियो बाकी ਫਤਿਹ ਬੁਲਾਏ ਤੇ ਫਤਿਹ ਹੀ ਸਾਂਝ ਆਇਆ ਹੋਵੇ ਕਹਤੇ ਪੀ ਸਾਨੂੰ ਪਤਾ ਲੱਗੇ ਇਸ ਧਰਨੇ 'ਚੋਂ ਫਤਿਹ ਜੀ ਜਿਹੜੀ ਗੂੰਜ ਜਾਂਦੀ ਉਹ ਕਿੱਥੋਂ ਤੱਕ ਜਾਂਦੀ ਆ ਵਾਹਿਗੁਰੂ ਜੀ ਕਾਲ ਸਾਹਿਬ ਜਗੰਤਿ ਕੇਵਲ ਸਤਿ ਸੰਤੋਖ ਜੋ ਆਪੇ ਰਹਿਣ ਚਾਹ ਦੇ ਵਾਸਤੇ ਰਹੋ ਸਾਂ ਮਾ ਬੋਲਣਾ ਤਾਂ ਕੋਈ ਸ਼ੋਰ ਸੀ ਪਰ ਹੁਣ ਸ਼ੁਰੂ ਆਏ ਕਰਦੇ ਵੀ ਪੱਛਰ ਵਾਲੇ ਉਹ ਧਰਤੀ ਚ ਜਹਰੀ ਹੁੰਦੀ ਆ ਤੇ ਉੱਤੇ ਵਾਲੇ ਨੂੰ ਅਸਮਾਨ ਅੱਜ ਸਾਰੇ ਪਵਨ ਸਾਨੂੰ ਇਹ ਦੋਵੇਂ ਚਾਹੀਦੇ ਆ ਥੋੜੀ ਮੋਚੀ ਵੀ ਲੈ ਜਿੱਥੇ ਵੀ ਮਿਲ ਗਏ ਜਿੱਥੇ ਵੀ ਮਿਲ ਗਏ ਅਸੀਂ ਛੱਟਨੇ ਢੁਗੀ ਆ ਅਗਰ ਮਾਰੇ ਪਾਸ ਸੋ ਇਸ 7 ਦਿਨ ਦਾ ਫੈਸਲਾ ਸੁਣਿਆ ਕਿ ਆਪਾਂ ਨਿਕਲ ਇੱਥੇ ਸਾਫੀ ਵੜ ਸਕਦਾ ਤੇ ਸਾਫੀ ਨਿਕਲ ਸਕਦਾ ਜੋ ਰੇਸ ਕਿੰਨ੍ਹਾ ਚਬੜਤਾ ਜਾਂਦੇ ਨੇ ਪਰ ਇੱਕ ਅਲਿਜ਼ਾ ਹੈ ਸੋ ਕਿਵੇਂ ਉਹਦੀ ਮਾਦੀਅਤ ਇਸ ਤਰ੍ਹਾਂ ਅੱਗਾ ਕੇ ਕੀ ਆੜੰਗੇ ਜਿੱਦੇ ਆਜਾ ਜਿੱਥੇ ਆ ਸੋਚ ਬੈਠੀ ਆ ਹੁਣਾ ਸਾਸ੍ਰੀਆ ਕਾਲ ਇੱਕ ਸਮਾਂ ਜਦ ਕਿ ਹਮ ਬੋਲਵਾ ਦਾ ਛੋਸੀ ਸ਼ੁਰੂ ਬਰਾਪਾ ਸਤਾਂ ਤੋਂ ਹੀ ਕਰਦੇ ਆ ਸਤ ਜਗਨੈਲ ਸਿੰਘ ਭਿੰਡਰਾਲੇ ਸਾਡੇ ਸ਼ਮਾਨ ਸ਼ਹੀਦ ਅੱਜ ਕਿਉਂਕਿ ਇਹ ਸਾਨੂੰ ਕੋਈ ਨਹੀਂ ਹੈ ਕੋਈ ਨਹੀਂ ਆਗਾ ਕਰਨ ਕਰਦੇ ਦੂਸਰਾ ਇਹ ਸਾਨੂੰ ਡਰਾਉਂਦੇ ਆ ਵੀ ਤੁਸੀਂ ਉਹਨਾਂ ਸ਼ਹੀਦਾਂ ਦਾ ਨਾ ਤੁਸੀਂ ਆਪਣੇ ਗੁਰੂਆਂ ਦਾ ਨਾਮ ਦਾ ਫਲਸਫਾ ਤੇ ਸਿਧਾਂਤਾਂ ਦੀ ਗੱਲ ਨਾ ਕਰੋ ਇਹ ਡਰਾਉਂਦੇ ਆ ਇਹਨਾਂ ਨੂੰ ਬਾਹਰ ਜੇ ਉਹਨਾਂ ਦੀ ਗੱਲ ਕਰਨਗੇ ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ ਮੁੜ ਕੇ ਸਾਡੀਆਂ ਸਰਦਾਰੀਆਂ ਜਿਹੜਾ ਸਰਕਾਰ ਤੇ ਸਮਾਜਿਕ ਸਰਦਾਰੀ ਦਿੱਲੀ ਦੀ ਹੋਵੇ ਤੇ ਪੰਜਾਬ ਨਹੀਂ ਪ੍ਰਦਰਸ਼ਿਤ ਕਰ ਸਕਦਾ ਤੁਸੀਂ ਆਰਥਿਕ ਸਰਦਾਰੀ ਲੈ ਲਓ ਬਥੇਰੀ ਲੋਕਾਂ ਨੂੰ ਲੁੱਟ ਕੀਤੀ ਆ ਪਹਿਲਾਂ ਸਾਡੇ ਨਾਲ ਸਾਡੇ ਲੇਟਰੀ ਲੁੱਟ ਕਸਟ ਕਰੀ ਗਈ ਅਸੀਂ ਐ ਨਹੀਂ ਇੱਥੇ ਹੋਏ ਸੀ ਪਰ ਚਾਹੁੰਗੇ ਸਮਾਜਿਕ ਸਰਦਾਰੀ ਆਵੇ ਫਿਰ ਨਹੀਂ ਅਸੀਂ ਸਹਿਮੇਂਗੇ ਫਿਰ ਜਿਹਾ ਆਵਾਜ਼ ਹਮੇਸ਼ਾ ਬਾਕੀਪੁਣਾ ਦਿਖਾਉਂਦਾ ਇੱਕ ਬਾਕੀਪੁਣਾ ਸੀ 84 ਤੋਂ ਬਾਅਦ ਜਵਾਨ ਹੋਇਆ ਤਿਆਰ ਖੜਾ ਜਵਾਨ ਹੋਇਆ ਤੁਸੀਂ ਲਾ ਲਓ ਦਸ਼ਾਂ ਤੇ ਤੁਸੀਂ ਲਾ ਲਓ ਗਾਣਿਆਂ ਤੇ ਤੁਸੀਂ ਕਹਿ ਦਿਓ ਕਿ ਪੰਜਾਬ ਦੀ ਜਵਾਨੀ ਜਾਗਦੀ ਹੈ ਪੰਜਾਬ ਦੀ ਜਵਾਨੀ ਚੱਲੀ ਆ ਪਰ ਖੜੇ ਆ ਭਦਰ ਸਾਹਮਣੇ ہمارے ਗੋਬਰਾ ਅੰਦਰ ਡਾਂਗਾ ਗੋਲੀਆਂ ਖੜ ਜਾ ਜੇ ਇਸ ਨਾਲ ਖੜੇ ਆ ਸੋ ਪੰਜਾਬ ਦਾ ਬਾਬਾ ਜੀ ਕੋਣ ਜਾਨੀ ਸਕਦਾ ਸੋ ਦੇਖੀ ਕਿਉਂ ਨਹੀਂ ਜਾ ਸਕੇ ਸਾਡਾ ਸੰਘਰਸ਼ ਇੱਥਾਂ ਸੀ ਇਸ਼ਚਨ ਦੇ ਨਿਕਲਦੇ ਕਿੱਥੋਂ ਆ ਅਪਾਰਟ ਫਰਮ ਜਦੋਂ ਦਸਵੇਂ ਪਾਸ਼ਾ ਨੇ ਸਾਨੂੰ ਪਾਤਸ਼ਾਹੀ ਦਾ ਦਾਵਾ ਲਿਆਸ ਤੇ ਰਾਖਮੀ ਵੀ ਇਹ ਗਰੀਬ ਸਨ ਤੋਂ ਦੂ ਪਾਤਸ਼ਾਹੀ ਯਾਦ ਕਰੀ ਮੇਰੀ ਗੁਰਿਆਈ ਉਸ ਤੋਂ ਬਾਅਦ ਸਾਡੇ ਤੋਂ ਸਾਨੂੰ ਗੁਲਾਮ ਇੱਕ ਇਸੇ ਆਦਮੀ ਸਾਡੀ ਤਰ੍ਹਾਂ ਕਹਿ ਕੇ ਪਰਾਸੇਂ ਗ੍ਰਾਮੀ ਗਲੇ ਪ੍ਰਵਾਨ ਨਹੀਂ ਕਰਤਾ ਤੇ ਪ੍ਰਵਾਨ ਕਰਾ ਕੇ ਦਿਖਾਦੇ ਅਜੇ ਨਵੇਂ ਕਾਨੂੰਨ ਆਏ ਆ ਇਹ ਗੱਲਾਂ ਲੀ ਐਮਐਸਪੀ ਦੀ ਗੱਲ ਹੁੰਦੀ ਤਾਂ ਮੈਂ ਤਾਂ ਨਹੀਂ ਇੱਥੇ ਆਉਂਦਾ ਸੀ ਡੂ ਨਾਟ ਥਿੰਕ ਥੈਟ ਪੰਜਾਬ ਨਾਲ ਉਸਿਓ ਬੇਸਿਕ ਪਰ ਸਾਡੀ ਹੋਂਦ ਤੇ ਆਈ ਹੈ ਹੋਂਦ ਦੀ ਜੇ ਕੋ ਗੱਲ ਕਰਦੇ ਸੱਭਿਆਚਾਰ ਸਾਡਾ ਇਤਿਹਾਸ ਸਾਡਾ ਫਲਸਫਾ ਸਾਡੀ ਮਾਂ ਬੋਲੀ ਸਾਡੇ ਪਾਣੀ ਸਾਡੀ ਹੋਂਦ ਤੇ ਸਾਡੀ ਧਰਤੀ ਭਈ ਹੈ ਨਾ ਸਾਡੀ ਵਿਆਖਰੀ ਸਾਡੀ ਧਰਤੀ ਨਾਲ ਜੁੜੀ ਹੋਈ ਹੈ ਸੋ ਜੈਸ ਨੂੰ ਵੀ ਹੋਂਦ ਦੀ ਗੱਲ ਕਰਦੇ ਆਂ ਫੇਰ ਜਿੰਨਾ ਵੀ ਜੀਰਾਂ ਜਾਗ ਗਿਆ ਅਗਲੇ ਆ ਕੇ ਪਤੰਦਰ ਖੜੇ ਹੋ ਜਾਂਦੇ ਵੀ ਆਜੋ ਭਾਈ ਭਾਈ ਜਾਨੂ ਆਣ ਇੱਕੋ ਜਈ ਆ ਕੋਈ ਨਹੀਂ ਤੁਹਾਡੇ ਕੋਲੇ ਬਥੇਰੀ ਪਾਵਰ ਹੋਊਗੀ ਪਰ ਜਿਹੜਾ ਜਜ਼ਬਾ ਅਸੀਂ ਆਪੇ ਅੰਦਰ ਜਿਹੜੀ ਚਿੰਗਾਰੀ ਅੰਦਰ ਲਈ ਬੈਠੇ ਆਂ ਉਹ ਕਿੱਥੋਂ ਘਟੋਗੇ ਸੋ ਕਲਾ ਹੀ ਸਦੀ ਹੋਂਦ ਦੀ ਹੁਣ ਆ ਰਿਹਾ ਹੈ ਕਿ ਗਵਰਨਮੈਂਟ ਪ੍ਰਿਆਵ ਅੱਜ ਜਿੱਥੇ ਖੜਾ ਦੇਖੋ ਜਿਹੜੀ ਸਰਕਾਰ ਨਾਲ ਅਸੀਂ ਮੱਥਾ ਲਾਈ ਬੈਠੇ ਆ ਉਹਨਾਂ ਸਰਕਾਰ ਨੂੰ ਦੀ ਐਰੋਗੈਂਸ ਦੇਖੀ ਉਹਨਾਂ ਚੱਤ ਐਡਾ ਮੱਠੀ ਮੈਂ ਦੇਖੋ ਤੁਸੀਂ ਅੱਜ ਤੋਂ ਭਈ ਨਾ ਸਰਕਾਰਾਂ ਜਦੋਂ ਤੱਕ ਕਾਂਗਰਸ ਦਾ ਰਾਜ ਰਿਹਾ ਗੱਲ ਉਹ ਵੀ ਉਹੀ ਕਰਦੇ ਸੀ ਆਪੀ ਸਰਕਾਰੀ ਹਸਪਤਾਲਾਂ ਦਾ ਸਰਕਾਰੀ ਹਸਤੇ ਵੀ ਸਾਰ ਦੇ ਆਪ ਦੇ ਸਰਕਾਰੀ ਹਸਤੇ ਵੀ ਪਰ ਉਹ ਇਹ ਮੈਂ ਹੁਣ ਰੁਕ ਚ ਨਹੀਂ ਕਰਦੇ ਸੀ ਇਹਨਾਂ ਨੇ ਜਮਾਤ ਮਾਰਕੀਟ ਨੂੰ ਚਿਹੂ ਦੂਰ ਰਾਸ਼ਟਰੀ ਵਿਚਾਰ ਤੇ ਦੂਰ ਰਾਸ਼ਟਰੀ ਰਾਜ ਜਿਹੜਾ ਇਹਨਾਂ ਨੇ ਬਣਾਉਣ ਦਾ ਆਪਣੇ ਅੰਦਰ ਜੇਲ੍ਹਦਾਰੀ ਬੈਠਿਆ ਉਹ ਸਾਡੇ ਸਾਹਮਣੇ ਰੱਖਿਆ ਇਹਨਾਂ ਨੇ ਸਾਹਮਣੇ ਦਾ ਟੀਮ ਨੂੰ ਸੇਰ ਖੋਲ੍ਹਦੇ ਆ ਸੇਰ ਲੈ ਦੇਣ ਨੂੰ ਲੱਗ ਤੇ ਅਮਰੀਕਾ ਦੇ ਮੁਲਕਾਂ ਦੇ ਮੁਲਕ ਤਬਾਹ ਕਰ ਸਕਦਾ ਜੇ ਮੈਂ ਜਾਣਦਾ ਹਾਂ ਚਾਈਨਾ ਤੇ ਤਿੱਬਤ ਦੀ ਤਿੱਬਤ ਦੇ ਸਾਰੇ ਜਮਹੂਰੀਅਤਾਂ ਉਹਨਾਂ ਦਾ ਜਿਹੜੇ ਫੰਡਮੈਂਟਲ ਰਾਈਟਸ ਮੌਲ ਕਦਰ ਦਾ ਲੈਸਦੀ ਹੈ ਜੇ ਇਜ਼ਰਾਇਲ ਉੱਥੇ ਬੈਠਾ ਜੁਲਮ ਤੇ ਜ਼ਬਰ ਕਰ ਸਕਦਾ ਗਰੀਬਾਂ ਤੇ ਤੇ ਨਾਲ ਲੱਗਦੇ ਮੌਕਿਆਂ ਤੇ ਤੇ ਅਸੀਂ ਕਿਉਂ ਨਹੀਂ ਕਰ ਸਕਦੇ ਇਹਨਾਂ ਦੀ ਸੇਧ ਉੱਥੋਂ ਹੁੰਦੀ ਹੈ ਕਿਉਂਕਿ ਅੱਜ ਜਿਹੜੀ ਉਸਕੇ ਪੂਰੇ ਵਰਲਡ ਦੀ ਦੁਨੀਆ ਚੱਕ ਕੇ ਜੀਓ ਪੋਲਿਟਿਕਸ ਦਾ ਉਹਦੇ ਚਰੀ ਲਹਿਰ ਉੱਠੀ ਹੋਈ ਆ ਜਿਹਨੂੰ ਆਪਾਂ ਅਥਾਰਟੀਰੀ ਸਿਸਟਮਿਆਂ ਨੂੰ ਕਹਿ ਲਓ ਕਨਸਰਵੇਟਿਵਿਕ ਲਹਿਰ ਉੱਠੀ ਹੋਈ ਆ ਇਹਨਾਂ ਨੂੰ ਲੱਗਦਾ ਵੀ ਸਾਨੂੰ ਤਾਂ ਹੁਣ ਰਾਜ ਮਿਲਿਆ ਅਸੀਂ ਇਹਦੇ ਨਾਲ 25 30 ਸਾਲ ਤੇ ਜਦੋਂ ਤੱਕ ਅਸੀਂ ਆਪ ਦਾ ਹਿੰਦੂ ਰਾਸ਼ਟਰੀ ਬਣਾ ਲੈਦੇ ਸਾਨੂੰ ਤਾਂ ਮੌਕਾ ਹੀ ਹੁਣ ਮਿਲਿਆ ਪਹਿਲਾਂ ਤਾਂ ਮੌਕਾ ਹੀ ਪਹਿਲਾਂ ਮਾਰਚਨੋਲਾਈਜ਼ ਹੋਏ ਰਹੇ ਪਹਿਲਾਂ ਤਾਂ ਸਿੱ ਇੱਕ ਕਾਰਨਰ ਚੀ ਧੱਕੇ ਰਹੇ ਕਾਂਗਰਸ ਨੇ ਸਾਨੂੰ ਕਦੇ ਆਉਣ ਹੀ ਨਹੀਂ ਦਿੱਤਾ ਪਰ ਹੁਣ ਮਿਲਿਆ ਸਾਨੂੰ ਮੌਕਾ ਤੇ ਇਸ ਕਰਕੇ ਜਿਹੜੀ ਉਹ ਐਰੋਗੈਂਸ ਨਾਲ ਚੀਫ ਮਿਨਿਸਟਰ ਪੰਜਾਬ ਦਾ ਗਿਆ ਆਪ ਦੇ ਕਾਉਂਸਲ ਆਫ ਮਿਨਿਸਟਰਸ ਨੂੰ ਲੈ ਕੇ ਮੈਂ ਐਮਐਲਏ ਨੂੰ ਲੈ ਕੇ ਉੱਥੇ ਗਿਆ ਤੇ ਰਾਸ਼ਟਰਪਤੀ ਉਹਨੂੰ ਮਿਲੇ ਨਾ ਇਹ ਗੱਲ ਐਡੀ ਜਲਾਲ ਤਾਂ ਉਹ ਤੋਂ ਪਹਿਲਾਂ ਸਾਡੇ ਕਿਸਾਨ ਜਥੇਬੰਦੀਆਂ ਦੇ ਲੀਡਰ ਗਏ ਉਹਨਾਂ ਨੂੰ ਕਿਵੇਂ ਜਲੀਲ ਕੀਤਾ ਇਹਨਾਂ ਨੇ ਕਿਉਂ ਇਹ ਸਮਝ ਨਹੀਂ ਕੋਈ ਕਿਸੇ ਨੂੰ ਇਹਦਾ ਐ ਮੰਨੀ ਪਈ ਆ ਵੀ ਕੋਈ ਨਹੀਂ ਪਿਆਮ ਉੱਠਿਆ ਆ ਬੈਠੇ ਆ ਲੋਕ ਸੜਕਾਂ ਤੇ ਇਹਨਾਂ ਨੂੰ ਤਾਂ ਜਦੋਂ ਮਰਜ਼ੀ ਢਾ ਲਾਂਗੇ ਅਸੀਂ ਇਹਨਾਂ ਨੂੰ ਜਦੋਂ ਅਸੀਂ ਢੋਣਾ ਹੋਵੇ ਚਾਹੇ ਮੈਟਰੀ ਲਾ ਦੇ ਚਾਹੇ ਅਸੀਂ ਪੈਰਾਮੈਟਰੀ ਫੋਰਸਸ ਭੇਜੀਏ ਪੁਲਸਾਂ ਲੈਣ ਕਹਿ ਦਈਏ ਇਹਨਾਂ ਤੇ ਭਰਾਵਾਂਗੇ ਡੰਡੇ ਦੇ ਇਹਨਾਂ ਨੇ ਵਰਜਣਾ ਕਰੇ ਇਹ ਸਾਨੂੰ ਉਵੇਂ ਮਿੱਠ ਲੈਂਦੇ ਆ ਜਿਵੇਂ ਬਾਕੀ ਸੂਬਿਆਂ ਦਾ ਕੋਈ ਅੰਦੋਲਨ ਉੱਠਿਆ ਹੋਵੇ ਤੇ ਉਵੇਂ ਹੀ ਅਸੀਂ ਬੈਠੇ ਹੋਈਏ ਇੱਥੇ ਹੀ ਗਲਤੀ ਕਰ ਜਾਂਦੇ ਆ ਕਿਆ ਬਾਤ ਤੱਕ ਗੋਲੀਆਂ ਤੋਂ ਡੰਡਿਆਂ ਤੋਂ ਡਰਿਆ ਕਿ ਡਰਦੇ ਸੀ ਲੋਮੇ ਇਸ ਕਰਕੇ ਨਹੀਂ ਗਏ ਦੋ ਵੀ ਟਰਾਲੀ ਤੇ ਸਟੇਜ ਤੇ ਖੜੇ ਆ ਜਿੱਥੇ ਮਰਜੀ ਖੜਾ ਲਾਓ ਇੱਥੇ ਜਿਹੜਾ ਇੱਕ ਇੱਕ ਰੂਹ ਖੜੀ ਆ ਉਹ ਪੁੱਛਣੋਂ ਵੀ ਡਰਦੇ ਆ ਸੀ ਸਾਨੂੰ ਡਰ ਆ ਲੈਣਗੇ ਸੋ ਗੱਲ ਜਦੋਂ ਸਾਡੀ ਹੌਂਦ ਤੇ ਆ ਸਾਡੇ ਗਲਮਿਆਂ ਨੂੰ ਹੱਥ ਪਾ ਲਿਆ ਫੇਰ ਨਹੀਂ ਸਾਡੇ ਟੁੱਟ ਗਿਆ ਜਾਂਦਾ ਸਾਨੂੰ ਗੁਲਾਮੀ ਗੁਲਾਮੀ ਕੀ ਹੁੰਦੀ ਆ ਗੁਲਾਮੀ ਦਾ ਅਹਿਸਾਸ ਜਦੋਂ ਅੰਦਰ ਆਪਦੇ ਅਸੀਂ ਆਪਦੇ ਪ੍ਰਮਾਣ ਕਰ ਲઈએ ਔਰ ਗੁਲਾਮੀ ਉਦੋਂ ਸਾਡੇ ਸਾਹਮਣੇ ਆਉਂਦੀ ਆ ਜਦੋਂ ਅਸੀਂ ਆਪਦੇ ਫੈਸਲੇ ਲੈਣ ਸਾਡੇ ਕੋਲੇ ਹੱਕ ਸਾਡੇ ਕੋਲੇ ਨਾ ਹੋਵੇ ਸਾਥ ਜਨਾਇਸੀ ਪਿੰਡਰਾਲਾਂ ਦੀ ਗੱਲ ਕਿਉਂ ਨਹੀਂ ਕਰ ਲੈਂਦੇ ਇਹਨੂੰ ਸੋਚੀਏ ਤਾਂ ਸਿਰ ਉਹਨਾਂ ਨੂੰ ਪਤਾ ਵੀ ਇਹ ਉਹਨਾਂ ਸ਼ਹੀਦਾਂ ਤੋਂ ਜੇ ਸੇਵ ਲੈਣਗੇ ਪ੍ਰੇਰਣਾ ਲੈਣਗੇ ਇਹਨਾਂ ਨੇ ਫਿਰ ਸਾਡੇ ਅੱਗੇ ਇੰਸਟੁੱਟ ਖੜੇ ਹੋ ਜਾਣਾ ਹੋਰ ਤਾਂ ਕੋਈ ਗੱਲ ਨਹੀਂ ਤੁਸੀਂ ਦੇਖੋ ਜਿਵੇਂ ਵਾਲੇ ਬਾਗ ਦੀ ਐਡਾ ਵੱਡਾ ਸਾਖਾ ਹੋਇਆ 1947 ਤੱਕ ਉੱਥੇ ਅਸੀਂ ਕੋਈ ਯਾਦ ਨਹੀਂ ਬਣਾ ਸਕੇ ਜਿਹੜੀ ਯਾਦ ਬਣੀ ਉਹ 1947 ਤੋਂ ਬਾਅਦ ਬਣੀ ਕਿਉਂ ਕਿ ਉਸ ਵੇਲੇ ਦੇ ਸਰਕਾਰ ਨੂੰ ਇਹ ਪਤਾ ਸੀ ਜੇ ਇਹਨਾਂ ਨੇ ਯਾਦ ਬਣਾ ਲਈ ਤਾਂ ਯਾਦ ਤੋਂ ਇਹ ਸੇ ਪ੍ਰੇਰਣਾ ਤੇ ਸੇਧ ਲੈਣਗੇ ਇਹਨਾਂ ਨੇ ਸਾਡੇ ਖਿਲਾਫ ਉੱਠ ਕੇ ਖੜੇ ਹੋ ਜਾਣਾ ਅੱਜ ਜੇ ਸੰਸਦਾਂ ਵੀ ਗੱਲ ਕਰਦੇ ਆ ਗੱਲ ਉੱਥੇ ਆ ਜਾਂਦੀ ਹੈ ਵੀ ਇਹ ਜਿਸ ਤਰ੍ਹਾਂ ਤੇ ਮੁੜ ਕੇ ਸਾਡੇ ਖਿਲਾਫ ਉੱਠ ਕੇ ਖੜੇ ਹੋ ਜਾਣਗੇ ਜਿਹੜੇ ਇਹ ਕਹਿ ਕੇ ਗਏ ਸੀ ਪੀਐਸਸੀ ਗ੍ਰਾਮ ਇਸ ਪੂਰੇ ਮਾਹੌਲ ਤੇ ਜਿਵੇਂ ਸਾਨੂੰ ਇਹਨਾਂ ਵਿਤਕਰਾ ਕਰਦੇ ਆ ਸਾਡੇ ਨਾਲ ਸਾਡੇ ਤੇ ਨਵੇਂ ਕਾਨੂੰਨ ਕਰਦੇ ਆ ਸਾਡੀ ਗੱਲ ਨਹੀਂ ਸੁਣਦੇ ਸਾਡੀਆਂ ਮੰਗਾਂ ਸਾਡੇ ਹੱਥ ਕੀ ਆ ਉਹ ਨਹੀਂ ਦਿੱਤੀਆਂ ਜਾਂਦੀਆਂ ਫਿਰ ਤਾਂ ਗ੍ਰਾਮ ਹੀ ਹੋਏ ਨਾ ਤੇ ਸਾਨੂੰ ਵਾਅਦੇ ਕਰ ਕਰ ਲੈ ਕੇ ਆਏ ਸੀ ਇਸ ਦੇਸ਼ ਚ ਪਿੱਤੂ ਸੀ ਤੁਹਾਡੀ ਜਮਹੂਰੀਅਤ ਤੁਹਾਡਾ ਡਾਕ ਤੁਹਾਡੀ ਕੌਮੀਅਤ ਤੁਹਾਡੀ ਬਲੱਖੰਤਾ ਤੁਹਾਡਾ ਸੱਭਿਆਚਾਰ ਇਹ ਸਭ ਕੁਝ ਨੂੰ ਮਾਨ ਸਨਮਾਨ ਦਿੱਤਾ ਜਾਊਗਾ ਇਹਨੂੰ ਪ੍ਰੋਟੈਕਟ ਕੀਤਾ ਜਾਊਗਾ ਆਜ਼ਾਦ ਹੁੰਦੇ ਹੀ ਸਾਨੂੰ ਜਰਾਈਨ ਪੇਸ਼ਾ ਡਿਕਲੇਅਰ ਕਰਤਾ ਪੀਏ ਤੱਕ ਅਸੀਂ ਲੌਨ ਆਰਡਰ ਦੇ ਅਧੀਨ ਆ ਰਹੇਣ ਵਾਲੇ ਕੌਮ ਹੀ ਨਹੀਂ ਆ ਪਰ ਉਹ ਕੌਮ ਜਿਹੜੀ ਸਰਬੱਤ ਦਾ ਭਲਾ ਮੰਗਦੀ ਆ ਅਸੀਂ ਰੋਜ਼ ਅਰਦਾਸ ਸਿੱਖੂ ਹੀ ਗੱਲ ਕਰਦੇ ਆ ਨਾਨਕ ਨਾਮ ਚੜ੍ਹ ਹੁਣ ਜਿਹੜੀ ਸਰਬੱਤ ਦਾ ਭਲਾ ਮੰਗੇ ਕੌਮ ਉਹ ਕਦੇ ਆਪਦੇ ਨੇ ਜਲੀ ਲੜੂਗੀ ਓਏ ਕਦੇ ਖੇਤ ਦੇ ਲਈ ਲੜੂਗੀ ਸਾਡਾ ਸਿਧਾਂਤ ਇਹੋ ਆ ਸਰਬੱਤ ਦੇ ਭਲੇ ਵਾਲਾ ਔਰ ਉਹ ਸਿਧਾਂਤ ਕਿੱਥੋਂ ਆਇਆ ਮੀਰੀ ਪੀਰੀ ਦੇ ਸਿਧਾਂਤ ਨੂੰ ਦੇਖ ਲੋ ਅਕਾਲ ਤਖਤ ਸਾਹਿਬ ਇਹਦੀ ਇੱਕ ਛੋਟੀ ਜੀ ਉਦਾਹਰਣ ਲੈਂਦਾ ਮਹਾਰਾਜ ਰਣਜੀਤ ਸਿੰਘ ਦਾ ਰਾਜ ਉਸ ਵੇਲੇ ਇਸ ਖੇਤੇ ਦਾ ਜਮਰੌਤ ਤੋਂ ਲੈ ਕੇ ਸਾਡੇ ਦਿੱਲੀ ਤਾਈ ਰਾਜ ਐਡਾ ਵੱਡਾ ਰਾਜ ਜਿਹਦੇ ਨਾਲ ਬ੍ਰਿਟਿਸ਼ ਗਵਰਨਮੈਂਟ ਜਾਂ ਬ੍ਰਿਟਿਸ਼ ਰਾਜ ਤੇ ਫਰੈਂਚ ਰਾਜ ਸੰਧੀਆਂ ਕਰਦੇ ਸੀ ਕਿੱਡਾ ਪਾਵਰਫੁਲ ਰਾਜ ਹੋਊਗਾ ਉਸ ਵੇਲੇ ਦਾ ਰਾਜ ਤੇ ਅਕਾਲ ਪੁਰਖ ਸਾਹਿਬ ਦੇ ਜਿਹੜੇ ਜ਼ਥੇਦਾਰ ਸੀ ਉਹਦੋਂ ਅਕਾਲੀ ਥੂਲਾ ਸਿੰਘ ਉਹਨਾਂ ਨੇ ਸਜਾ ਲਾਤੀ ਮਹਾਰਾਜੇ ਨੂੰ ਵੀ ਤੇਰੇ ਸੌ ਕੋੜੇ ਪਹਿਣਗੇ ਤੂੰ ਤੋਹੀਨ ਕੀਤੀ ਆ ਸਿੱਖ ਰਵੈਤਾ ਨਹੀਂ ਤੇ ਮਹਾਰਾਜਾ ਆਪ ਦਾ ਕੋਟਾ ਲਾ ਕੇ ਸਾਹਮਣੇ ਖੜਾ ਹੋ ਗਿਆ ਵੀ ਮਾਰ ਲੋ ਕਿਉਂ ਕਿਉਂਕਿ ਉਸ ਵੇਲੇ ਜਿਹੜਾ ਸਾਡਾ ਪੰਥ ਸੀ ਸਾਡੀ ਕੌਮ ਸੀ ਉਹ ਮਹਾਰਾਜਾ ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਨੂੰ ਮੰਨਦੀ ਸੀ ਪਰ ਪੰਥ ਦੀ ਅਧੀਨ ਕੀ ਵੀ ਸੀ ਸੀਰੀ ਅਕਾਲ ਤਖਤ ਸਾਹਿਬ ਦੀ ਮਹਾਰਾਜੇ ਨੂੰ ਪਤਾ ਸੀ ਇਹ ਗੱਲ ਵੀ ਕੌਮ ਅਧੀਨ ਅਛਰੇ ਅਕਾਲ ਤਖਤ ਸਾਹਿਬ ਦੇ ਆ ਤੇ ਮਹਾਰਾਜਾ ਚਾਹੇ ਬੇਸ਼ੱਕ ਮੈਨੂੰ ਮੰਨਦੀ ਆ ਜੇ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਜਾਰੀ ਹੋ ਗਿਆ ਵੀ ਮਹਾਰਾਜੇ ਨੂੰ ਅਸੀਂ ਬੇਦਖਲ ਕਰਦੇ ਆ ਅੱਜ ਤੋਂ ਸਾਡੀ ਕੌਮ ਦਾ ਸਾਡੇ ਪੰਥ ਦਾ ਮਹਾਰਾਜਾ ਨਹੀਂ ਆ ਮਹਾਰਾਜ ਜੀ ਦੀ ਹਿੰਮਤ ਨਹੀਂ ਸੀ ਵੀ ਉਸ ਤੱਕ ਤੇ ਬਹਿ ਸਕੇ ਸੋ ਸਿਧਾਂਤ ਕਿੱਥੋਂ ਨਿਕਲਿਆ ਹੈ ਮੀਰੀ ਤੇ ਪੀਰੀ ਦਾ ਉਹ ਅਕਾਲ ਤਖਤ ਸਾਹਿਬ ਦਾ ਮੀਰੀ ਤੇ ਪੀਰੀ ਦਾ ਸਿਧਾਂਤ ਕੀ ਆ ਅਕਾਲ ਦਾ ਤਖਤਾ ਉਹ ਅਕਾਲ ਦਾ ਅਕਾਲ ਪੁਰਖ ਦਾ ਤਖਤਾ ਜਿੱਥੋਂ ਮੀਰੀ ਕਿਰਦਾਰ ਨਾਲ ਸਬੰਧਤ ਆ ਪੀਰੀ ਧਰਮ ਨਾਲ ਸਬੰਧਤ ਆ ਇਹਦਾ ਮਤਲਬ ਸਿਆਸਤ ਕਿਹੜੀ ਹੋਵੇ ਉਹ ਵੀ ਅਕਾਲ ਪੁਰਖ ਦੀ ਸਿਆਸਤ ਹੋਵੇ ਧਰਮ ਕਿਹੜਾ ਹੋਵੇ ਅਕਾਲ ਪੁਰਖ ਦਾ ਧਰਮ ਹੋਵੇ ਸੋ ਅਸੀਂ ਇਹਦੇ ਚ ਮਨੇ ਇਹੀ ਗੱਲ ਵਾਪਸ ਸਰਬੱਤ ਦੇ ਭਲੇ ਤੇ ਆਉਣੀ ਆ ਜਦੋਂ ਅਕਾਲਪੁਰ ਕੀ ਦੀ ਸਿਆਸਤ ਕਰਨੀ ਆ ਅਕਾਲ ਦੇ ਧਰਮ ਦੇ ਰਾਹੀ ਕਰਨੀ ਆ ਉਦੋਂ ਇਕੱਲੇ ਸਿੱਖਾਂ ਲਈ ਹੋਊਗੀ ਉਹ ਨਹੀਂ ਉਹ ਫਿਰ ਹਿੰਦੂਆਂ ਲਈ ਵੀ ਹੋਊਗੀ ਉਹ ਮੁਸਲਮਾਨਾਂ ਲਈ ਵੀ ਹੋਊਗੀ ਉਹ ਦਲਿਤ ਭਰਾਵਾਂ ਲਈ ਵੀ ਹੋਊਗੀ ਅਸੀਂ ਹਿੰਦੂ ਨੂੰ ਕਹਾਂਗੇ ਭਾਈ ਪੱਕੇ ਹਿੰਦੂ ਬਣੋ ਤੁਹਾਡੇ ਨਾਲ ਖੜੇ ਹਾਂ ਤੁਹਾਡੇ ਤੇ ਕਿਸ ਨੇ ਧੱਕਾ ਕੀਤਾ ਤੁਹਾਡੇ ਨਾਲ ਜ਼ਬਰਜੋਰੀ ਕੀਤਾ ਤੁਹਾਡੇ ਨਾਲ ਖੜੇ ਹਾਂ ਮੁਸਲਮਾਨਾਂ ਨੂੰ ਕਹਾਂਗੇ ਪੰਜ ਨਮਾਜ਼ੀ ਪੱਕੇ ਮੁਸਲਮਾਨ ਬਣੋ ਤੁਹਾਡੇ ਨਾਲ ਖੜੇ ਹਾਂ ਸੋ ਸਰਬੱਤ ਦੇ ਭਲੇ ਵਾਲੀ ਕੌਮ ਨੂੰ ਇੱਕ ਪਾਸੇ ਧੱਕ ਕੇ ਵੱਖਵਾਦੀ ਅਤਿਗਵਾਦੀ ਖਾਲਸਤਾਨੀ ਇਹ ਤਾਂ ਟਰੋਂਦੇ ਆ ਇਹ ਤਾਂ ਸਾਜ਼ਿਸ਼ਾਂ ਛੜਦੇ ਆ ਸੋ ਇੱਕ ਤਾਂ ਗੱਲ ਇੱਥੇ ਆ ਕੇ ਖਤਮ ਹੁੰਦੀ ਹੈ ਦੂਜੀ ਸਾਡੀ ਸਭ ਤੋਂ ਵੱਡੀ ਤਰਾਸ ਦੀ ਕੀ ਰਹੀ ਅੱਜ ਲੋਕਾਂ ਦਾ ਸੰਘਰਸ਼ਾ ਹਮੇਸ਼ਾ بڑے ਸੰਘਰਸ਼ ਪੰਜਾਬ ਨੇ ਪੈਦਾ ਕੀਤੇ ਆ ਇਹ ਗੱਲ ਆਪਾਂ ਸਮਝੀਏ ਪੰਜਾਬ ਨੇ 20 ਸੈਂਸ ਆਪਾਂ ਹੁਣੇ ਜੇ ਆਪਾਂ ਗੱਲ ਕਰੀਏ ਸਰਬੱਤ ਖਾਲਸਾ ਵਰਗਾਰੀ ਦਾ ਮੋਰਚਾ ਪੱਡੇ ਵੱਡੇ ਮੋਰਚੇ ਲੱਗੇ ਆ ਪਰ ਸਾਡੇ ਹੱਥ ਲੱਗੀ ਨਿਰਾਸ਼ਾ ਕਿਉਂ ਕਿਉਂਕਿ ਅਸੀਂ ਲੋਕਾਂ ਦਾ ਸੰਘਰਸ਼ ਪੈਦਾ ਹੁੰਦਾ ਲੋਕ ਲੋਕਾਂ ਚੋਂ ਬਾਹਰ ਆਂਦਾ ਔਰ ਉਹ ਸੰਘਰਸ਼ ਕਿ ਆਗੂਆਂ ਕੋਲ ਤੇ ਹੱਥ ਚ ਫੜਾ ਦਿੰਦੇ ਆ ਤੇ ਉਹ ਲੋਕਾਂ ਦੇ ਸੰਘਰਸ਼ ਤੋਂ ਆਗੂਆਂ ਦਾ ਸੰਘਰਸ਼ ਬਣ ਜਾਂਦਾ ਮੁੜ ਕੇ ਉਹ ਆਗੂਆਂ ਉੱਤੇ ਦਬਾਅ ਵੀ ਪੈਂਦਾ ਉਹਨਾਂ ਨੂੰ ਡਰਾਇਆ ਵੀ ਜਾਂਦਾ ਉਹਨਾਂ ਨੂੰ ਲਾਲਚ ਵੀ ਦਿੱਤੇ ਜਾਂਦੇ ਆ ਤੇ ਉਹ ਆਗੂ ਆਪ ਦੇ ਹਸਾਮ ਨਾਲ ਆਪ ਦੇ ਟੀਚੇ ਮੇਥੇ ਆਪ ਦੇ ਟੀਚੇ ਮੇਥ ਲੈਂਦੇ ਤੇ ਉਹ ਟੀਚੇ ਮੇਥ ਕੇ ਉਹੀ ਪ੍ਰਾਪਤੀ ਮੰਨੀ ਬੈਠੇ ਰਹਿੰਦੇ ਆ ਜਿਵੇਂ ਬਰਗਾੜੀ ਵੇਲੇ ਹੋਇਆ ਜਿਹੜੇ ਉਸ ਵੇਲੇ ਦੇ ਆਗੂ ਸੀ ਉਹ ਇਹ ਮੰਨਦੇ ਆ ਕਿ ਸਾਡੀ ਬਹੁਤ ਵੱਡੀ ਪ੍ਰਾਪਤੀ ਸੀ ਉਸ ਮੋਰਚੇ 'ਚੋਂ ਪਰ ਕੌਮ ਜਾਂ ਲੋਕ ਇਹ ਮੰਨਦੇ ਆ ਜਾਂ ਉਹਨਾਂ ਦੇ ਹੱਥ ਨਿਰਾਸ਼ਤਾ ਲੱਗੀ ਕਿਉਂਕਿ ਆਗੂਆਂ ਨੇ ਆਪਦੇ ਪਿੱਛੇ ਮਥਲੇ ਸੀ ਸੋ ਹੁਣ ਐਕ ਪੀ ਇਹ ਖਤਾ ਨਹੀਂ ਖਾਣੇ ਤੁਸੀਂ ਲੜਾਈ ਕੀ ਲੜ ਰਹੇ ਹੋ ਸੰਘਰਸ਼ ਕੀ ਆ ਇਹਦਾ ਸਿਧਾਂਤ ਕੀ ਆ ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਸਾਨੂੰ ਪਤਾ ਹੋਣਾ ਚਾਹੀਦਾ ਜੇ ਸਾਨੂੰ ਪਤਾ ਹੋਊਗਾ ਕੱਲ ਨੂੰ ਕੋਈ ਆਖੋ ਸਾਡਾ ਕਿਤੇ ਵਖਿਆ ਕਿਸੇ ਦੇ ਦਬਾਅ ਪਿਆ ਕਿਸੇ ਲਾਲਚ ਆਇਆ ਅਸੀਂ ਅਗਲੇ ਨੂੰ ਬੇਰਕਾਬ ਕਰਨ ਜੋਗੇ ਰਹਿਨੇ ਪਹਿਲਾਂ ਅਸੀਂ ਉਹਨਾਂ ਦੇ ਪਿੱਛੇ ਲੱਗਦੇ ਰਹੇ ਔਰ ਸਾਡੇ ਕੋਲੇ ਤਾਂ ਸਾਡੇ ਹੱਥੋਂ ਹੀ ਹੈ ਨਹੀਂ ਅੱਜ ਤੱਕ ਪੰਜਾਬ ਉਸ ਅਕਾਲ ਪੁਰਖ ਦੀ ਸਿਆਸਤ ਖੜੀ ਨਹੀਂ ਕਰ ਸਕਿਆ ਅਸੀਂ ਜਿੰਨਾਂ ਉਹਦੀ ਸਿਆਸਤ ਮੰਨੀ ਬੈਠੇ ਆਂ ਚਾਹੇ ਉਹ ਅਕਾਲੀ ਦਲ ਹੋਵੇ ਕਾਂਗਰਸ ਹੋਵੇ ਬੀਜੇਪੀ ਹੋਵੇ ਆਪ ਹੋਵੇ ਕਦੇ ਉਹਨਾਂ ਨੇ ਪੰਜਾਬ ਦੀ ਸਿਆਸਤ ਜਿੱਤੀ ਆ ਜੇ ਕੀਤੀ ਹੁੰਦੀ ਤਾਂ ਅੱਜ ਮੁੱਖ ਮੰਤਰੀ ਸਾਹਿਬ ਇੱਥੇ ਬੈਠੇ ਹੁੰਦੇ ਉਹਨਾਂ ਨੇ ਇਹ ਗੱਲ ਕਹਿੰਨੀ ਸੀ ਅਸਤੀਫੇ ਜੇਬ ਦੀ ਗੱਲ ਨਹੀਂ ਆ ਮੇਰੇ ਪੰਜਾਬ ਚ ਤੁਸੀਂ ਵੜ ਕੇ ਦਿਖਾਓ ਮੈਂ ਵਿਧਾਨ ਸਭਾ ਵਿੱਚ ਮਤਾ ਪਾਉਣਾ ਤੁਸੀਂ ਆ ਪੰਜਾਬ ਚ ਲਾਗੂ ਕਰਕੇ ਦਿਖਾਓ ਸਾਡੇ ਜਿਹੜੇ ਤਿੰਨ ਨਵੇਂ ਕਾਨੂੰਨ ਆ ਸਾਨੂੰ ਆਖੂ ਉਹ ਚਾਹੀਦਾ ਜਿਹੜਾ ਵੋਟਰਾਂ ਦੀ ਰਾਜਨੀਤੀ ਦੇ ਨਾਲ ਨਾਲ ਆ ਸੰਘਰਸ਼ ਦੀ ਰਾਜਨੀਤੀ ਵੀ ਕਰ ਸਕਿਆ ਕਿਉਂ ਕਿ ਅਸੀਂ ਦਿੱਲੀ ਸਰਕਾਰ ਦੇ ਨਾਲ ਮੱਥਾ ਲਾਈ ਬੈਠੇ ਆ ਲੜ ਰਹੇ ਆ ਦਿੱਲੀ ਸਰਕਾਰ ਨਾਲ ਤੇ ਸਾਡੇ ਕੋਲੇ ਆਪਦੀ ਕੋਈ ਸਿਆਸੀ ਧਿਰ ਹੀ ਨਹੀਂ ਆ 77 ਸਾਲਾਂ ਚ ਅਸੀਂ ਅੱਜ ਤੱਕ ਕੋਈ ਆਪਦੀ ਸਿਆਸੀ ਧਿਰ ਨਹੀਂ ਖੜੀ ਕਰ ਚੁੱਕੇ ਅੱਜ ਲੋੜ ਆ ਪੰਜਾਬ ਦੇ ਲੋਕਾਂ ਨੂੰ ਔਰ ਤੁਸੀਂ ਇਹ ਨਾ ਕਹੋ ਚੌਥਾ ਫਰੰਟ ਖੜਾ ਹੋਊਗਾ ਅੱਜ ਲੋੜ ਆ ਤੁਹਾਨੂੰ ਕਿਉਂਕਿ ਇਹ ਥੇਮ ਹੀ ਗੱਲ ਮੁੱਖਰੀ ਹਰੇ ਹੋਰ ਬਥੇਰੇ ਸੰਘਰਸ਼ ਲੜਨੇ ਪੈਣੇ ਆ ਤੇ ਪੋਲੀਟੀਕਲ ਸਟ੍ਰਗਲ ਹੈ ਇਹ ਸਮਝ ਲਓ ਜੇ ਪੋਲੀਟੀਕਲ ਸਟ੍ਰਗਲ ਆ ਤਾਂ ਪੋਲੀਟੀਕਲ ਸਟ੍ਰਗਲ ਕੋਈ ਪੋਲੀਟੀਕਲ ਧਿਰ ਹੀ ਲੜ ਸਕਦੀ ਹੁੰਦੀ ਆ ਉਸ ਖਿੱਤੇ ਦੀ ਪੋਲੀਟੀਕਲ ਤੇ ਸਾਡੇ ਕੋਲੇ ਸਾਡੀ ਖਿੱਤੇ ਦੀ ਪੋਲੀਟੀਕਲ ਧਿਰ ਹੀ ਨਹੀਂ ਆ ਕੱਢੋ ਆਪ ਦੇ ਜੋ ਜੇ ਕੱਢ ਸਕਦੇ ਹੋ ਤਾਂ ਮੈਂ ਪਰਮਾ ਜਿੰਨੀ ਮੇਰੀ ਸਮਝ ਆ ਉਸ ਨਾਲ ਕਰ ਸਕਦੇ ਆ ਉਸ ਤੋਂ ਬਾਅਦ ਆਪਾਂ ਰਲ ਮਿਲ ਕੇ ਮਾंथਨ ਕਰਕੇ ਬ੍ਰੇਨਸਟੋਰਮ ਕਰਕੇ ਨੰਬਰ ਕੁ ਨਾਲ ਚਾ ਸਾਡੇ ਕਿਸੇ ਦੇ ਦੋ ਕਿੱਲੇ ਵੀ ਹੁੰਦੇ ਆ ਪਿੰਡ ਚ ਉਹ ਦੋ ਕਿੱਲੇ ਆਣਾ ਵੀ ਪੰਚੀ ਸਰਪੰਚੀ ਨੰਬਰਦਾਰ ਪਟਵਾਰੀ ਉਹ ਇੱਕ ਸਿਆਸਤ ਜੁੜੀ ਹੁੰਦੀ ਆ ਉਹਦੀ ਉਹਦੇ ਤੋਂ ਜਦੋਂ ਦੋ ਚਾਰ ਕਿੱਲੇ ਵੀ ਚਲੇ ਜਾਂਦੇ ਆ ਉਹਦੀ ਸਿਆਸਤੀ ਨਾਲ ਖੋਕੇ ਲੈ ਜਾਂਦੇ ਆ ਇਹ ਹੋਇਆ ਕਿਵੇਂ ਹੋਇਆ ਆ ਮੋਹਾਲੀ 에ਰਪੋਰਟ ਬਣਿਆ ਉਥੇ ਐਕਵਾਇਰ ਕੀਤੀ ਕਿਸਾਨਾਂ ਦੀ ਜ਼ਮੀਨ ਸਾਰੀ ਸਾਰੀ ਜ਼ਮੀਨ ਐਕਵਾਇਰ ਕਰ ਲਈ ਪਰ ਉਹ ਕਿਸਾਨ ਵੀ ਆ ਚ ਸਾਡੇ ਨਾਲ ਬੈਠੇ ਧਰਨਿਆਂ ਤੇ ਮੋਰਚਿਆਂ 'ਚ ਬੈਠੇ ਆ ਸ਼ੰਭੂ ਵੀ ਆਉਂਦੇ ਆ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿਉਂ ਤੁਹਾਡੇ ਕੋਲੇ ਤਾਂ ਜ਼ਮੀਨ ਹੀ ਹੈ ਨਹੀਂ ਕਹਿੰਦੇ ਯਾਰ ਸਾਡੀ ਸਿਆਸਤ ਹੀ ਲੈ ਗਈ ਨਾਲ ਸਾਨੂੰ ਪਤਾ ਹੀ ਨਹੀਂ ਸੀ ਸਾਡੀ ਜ਼ਿੰਦਗੀ ਲੈ ਗਈ ਨਾਲ ਕੱਲੀ ਜ਼ਮੀਨ ਐਕਵਾਇਰ ਨਹੀਂ ਹੋਈ ਸਾਡੀ ਜ਼ਿੰਦਗੀ ਸਾਡਾ ਜਿਉਣ ਦਾ ਜਿਹੜਾ ਇੱਕ ਢੰਗ ਸੀ ਇੱਕ ਢਾਂਚਾ ਸੀ ਉਹ ਹੀ ਨਾਲ ਚਲਾ ਗਿਆ ਸੋ ਜੇ ਅੱਜ ਦੇ ਨਵੇਂ ਕਾਨੂੰਨ ਬਣੇ ਆ ਇਸ ਸਿੰਪਲ ਜੀ ਧਾਰਨਾ ਸਮਝਣ ਵਾਲੀ ਜਦੋਂ ਸਾਡੇ ਤੋਂ ਆ ਕਾਰਪੋਰੇਟ ਕੰਪਨੀਆਂ ਆ ਕੇ ਸਾਡੀ ਸਾਡੀ ਜ਼ਮੀਨ ਸਾਡੀ ਧਰਤੀ ਸਾਡੇ ਤੋਂ ਲੈ ਜਾਣਗੇ ਕੰਟਰੈਕਟ ਫਾਰਮਿੰਗ ਕਰਨਗੇ ਜਾਂ ਸਾਨੂੰ ਦੱਸਣਗੇ ਕੀ ਬੀਜਣਾ ਕੀ ਕੀ ਤੁਸੀਂ ਵੜਨਾ ਤੇ ਸਾਡੀ ਸਿਆਸਤ ਸਾਡੀਆਂ ਰਵਾਇਤਾਂ ਸਾਡਾ ਸੱਭਿਆਚਾਰ ਸਭ ਕੁਝ ਹੀ ਨਾਲ ਤਰ ਚੁਕੀ ਸੋ ਇਸ ਕਰਕੇ ਪੰਜਾਬ ਆਪਣੀ ਹੋਣ ਦੀ ਲੜਾਈ ਲੜ ਰਿਹਾ ਸੋ ਗੱਲ ਕੱਲੀ ਐਮਐਸਪੀ ਦੀ ਨਹੀਂ ਆ ਗੱਲ ਸਾਡੀ ਸੱਭਿਆਚਾਰਕ ਹੋਂਦ ਦੀ ਆ ਸਾਡੀ ਸਮਾਜਿਕ ਹੋਂਦ ਦੀ ਸੋ ਜਦੋਂ ਆਪ ਦੀ ਹੋਂਦ ਦੀ ਲੜਾਈ ਲੜਦੇ ਆਂ ਉਦੋਂ ਦਾ ਫਰਨੀਚ ਤੇ ਉਦੋਂ ਆਪੇ ਮੇਰਾ ਘਰ ਨਾ ਖੁੱਸ ਦੇ ਇਹ ਚੀਜ਼ਾਂ ਦਾ ਛੱਡਨੀਆ ਪੈਂਦੀਆਂ ਇਹ ਤੋਂ ਉੱਤੇ ਕਰਦਿਆਂ ਪੈਂਦੀਆਂ ਅੱਜ ਸਾਨੂੰ ਲੋੜ 73 ਸਾਲਾਂ ਚ ਕਿਉਂਕਿ ਸਾਡੇ ਕੋਲ ਇੱਕ ਪੱਕੀ ਹੈਗੇ ਕਲਚਰਲ ਪੰਜਾਬ ਦਾ ਹੁੰਦਾ ਸੀ 1849 ਤੱਕ ਸਾਡੇ ਕੋਲੇ ਉਹ ਮਾਡਲ ਰਿਹਾ 1849 ਤੋਂ ਬਾਅਦ ਸਰਕਾਰ ਦੇ ਸਾਹਮਣੇ ਦਾ ਉਦੋਂ ਬਾਅਦ ਦਿੱਲੀ ਦੀ ਹਕੂਮਤ ਆ ਗਈ ਉਹਨਾਂ ਨੇ ਆਪਦੇ ਹਿਸਾਬ ਨਾਲ ਦਿੱਤਾ 73 ਸਾਲਾਂ ਚ ਪੰਜਾਬ ਪੰਜਾਬ ਪੱਕੀ ਪ੍ਰਭ ਕੇਂਦਰਿਤ ਕਿਸਾਨੀ ਦਾ ਮਾਡਲ ਹੀ ਨਹੀਂ ਕੱਢ ਸਕਿਆ ਅੱਜ ਸਾਨੂੰ ਅੱਗੇ ਕਾਹਨ ਕਿੱਧਰ ਨੂੰ ਜਾਈਏ ਹੁਣ ਸਾਰਿਆਂ ਦਾ ਇਹ ਸਵਾਲ ਲੋਕਾਂ ਨੂੰ ਜਗਾਉਣਾ ਗੱਲ ਹੀ ਬਹੁਤੀ ਗੱਲ ਨਹੀਂ ਹੁੰਦੀ ਜਗਾ ਕੇ ਮੁੜ ਕੇ ਅਗਲੇ ਪਾਸੇ ਕਿਸੇ ਸੇਧਮਾ ਦਾ ਉਹ ਪਾੜੀ ਮਾੜੀ ਗੱਲ ਹੁਣ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿੱਧਰ ਨੂੰ ਦੁਰਗੇ ਸੋ ਅੱਜ ਲੋੜ ਇਹ ਆ ਵੀ ਜਿਹੜਾ ਕੁਝ 73 ਸਾਲਾਂ ਚ ਨਹੀਂ ਹੋਇਆ ਉਹ ਹੁਣ ਕਰੀਏ ਪੰਜਾਬ ਕੇਂਦਰਿਤ ਖੇਤੀਬਾੜੀ ਮਾਡਲ ਅਸੀਂ ਇੱਕ ਕ੍ਰੀਏਟ ਕਰੀਏ ਪੈਦਾ ਕਰੀਏ ਆਪਦੇ ਐਗਰੋ ਇਕਨੋਮਿਸਟ ਨੂੰ ਬਿਠਾਈਏ ਉਹਦੇ ਚ ਖੇਤੀਬਾੜੀ ਮਾਹਿਰਾਂ ਨੂੰ ਬਿਠਾਈਏ ਸਾਇੰਟਿਸਟਾਂ ਨੂੰ ਪਿਠਾਈਏ ਸਾਡੀ ਲੀਡਰਸ਼ਿਪ ਨੂੰ ਬਿਠਾਈਏ ਇੰਟੈਲੈਕਚੁਅਲ ਬੁੱਧੀ ਲੋ ਬੁੱਧੀਜੀਵੀਆਂ ਨੂੰ ਬਿਠਾ ਕੇ ਇੱਕ ਪੰਜਾਬ ਕੇਂਦਰਿਤ ਖੇਤੀਬਾੜੀ ਮਾਡਲ ਪੈਦਾ ਕਰੀਏ ਤੇ ਉਹਨੂੰ ਲਾਗੂ ਕਰਾਉਣ ਵਾਸਤੇ ਸਟਰਗਲ ਕਰੀਏ ਇਹ ਲੋੜ ਆ ਸਾਡੇ ਇਹ ਤੋਂ ਬਿਨਾ ਮਸਲੇ ਨਹੀਂ ਹੱਲ ਹੋਣੇ ਕਿਉਂਕਿ ਜੇ ਕਲੀ ਐਮਐਸਪੀ ਦੀ ਲੜਾਈ ਲੜਾਂਗੇ ਤੇ ਪਿਛਲੇ ਮਾਡਲਸ ਦਾ ਖੁਦ ਖੁਸ਼ੀਆਂ ਤੇ ਕਰਦੇ ਪਏ ਆ ਸੋ ਜਿਹੜੀ ਅੱਜ ਲੋੜ ਤੇ ਹਿਸਾਬ ਨਾਲ ਅਗਲੀ ਰਣਨੀਤੀ ਕੀ ਹੋਊਗੀ ਅਗਲੀ ਰਣਨੀਤੀ ਇਹ ਹੈ ਵੀ ਆਪਸ ਚ ਆਪਾਂ ਹੁਣ ਇੱਕ ਦੂ ਬਾਦ ਅੱਜ ਦਾ ਧਰਨਾ ਲਾ ਕੇ ਅੱਜ ਆਪਾਂ ਇਹ ਗੱਲ ਕਰ ਲਈ ਇੱਕ ਦੂ ਬਾਦ ਫੇਰ ਇਕੱਠੇ ਹੋਵਾਂਗੇ ਤੇ ਸਟੇਜਾਂ ਤੋਂ ਗੱਲਾਂ ਨਹੀਂ ਕਰਾਂਗੇ ਸੰਗਤ ਚ ਬੈਠ ਕੇ ਆਪਾਂ ਗੱਲਾਂ ਕਰੀਏ ਸੰਗਤ ਦੇ ਸੁਝਾਅ ਲઈએ ਲੋਕਾਂ ਦੇ ਸੁਝਾਅ ਲੱਗੇ ਪੰਜਾਬ ਕੇਂਦਰ ਦੇ ਖੇਤੀ ਬੜੀ ਮਾੜਾ ਰਸਾਲ ਪਸਾਰ ਗਏ ਤੇ ਉਹਨੂੰ ਲਾਗੂ ਕਰਾਉਣ ਵਾਸਤੇ ਸਟਰਗਲ ਕਰੀਏ ਸੀਐਮ ਦੇ ਹੱਥ ਚ ਫੜਾਈਏ ਵੀ ਆ ਚੱਕ ਲੜਦੇ ਤੂੰ ਲੜ ਸਕਦਾ ਜੇ ਤੁਹ ਨਹੀਂ ਲੱਗਦਾ ਸਾਡਾ ਅਸੀਂ ਕਰਾਂਗੇ ਆਪੀ ਸਿਆਸਤ ਖੜੀ ਕਰਾਂਗੇ ਸੋ ਇੰਨੀਆਂ ਕਿ ਗੱਲਾਂ ਮੈਂ ਕਰਨੀਆਂ ਸੀ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਸਾਰਿਆਂ ਨੂੰ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠੇ ਹੋ ਆਉਂਦਾ ਯੋਗਦਾਨ ਤੇ ਹਿੱਸਾ ਨਹੀਂ ਪਾ ਸਕਦੇ ਅਸੀਂ ਪਿਆਰ ਦਾ ਭੜਾ ਹੀ ਇਸ ਕੰਮ 'ਚ ਆ ਪਿਆਰ ਦੇ ਲੋਕਾਂ ਦਾ ਭੜਾ ਹੀ ਇਸ ਕੰਮ 'ਚ ਆ ਵੀ ਅਸੀਂ ਸੰਘਰਸ਼ ਚ ਰਹੀਏ ਅੱਜ ਤੱਕ ਕੌਮੀਅਤ ਦਾ ਅਹਿਸਾਸ ਹੀ ਨਹੀਂ ਪੈਦਾ ਕਰ ਸਕਿਆ ਸੀ ਅਸੀਂ ਪਰ ਇਸ ਸੰਘਰਸ਼ ਨੇ ਸਾਨੂੰ ਕੌਮੀਅਤ ਦਾ ਅਹਿਸਾਸ ਪੈਦਾ ਕਰਾ ਦਿੱਤਾ ਸੋ ਇਸ ਕਰਕੇ ਇਹ ਸਾਡੇ ਸਿਆਣੇ ਬੀਬੁਰਗ ਵੀ ਇਹ ਗੱਲਾਂ ਕਹਿੰਦੇ ਹੁੰਦੇ ਸੀ ਵੀ ਪੰਜਾਬ ਦਾ ਭਲਾ ਇਸ ਕੰਮ ਚ ਆਵੀ ਜੇ ਜਦੋਂ ਤੱਕ ਅਸੀਂ ਸੰਘਰਸ਼ ਚ ਰਹੇਗੇ ਤਾਂ ਸੰਘਰਸ਼ ਸਾਡਾ ਇੱਕ ਗੋਲਡਨ ਪੀਰੀਅਡ ਆ ਇਹਦੇ 'ਚ ਯੋਗਦਾਨ ਪਾਓ ਇਹਨੇ ਇਤਿਹਾਸ 'ਚ ਬੜੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਣਾ ਜਿਹੜਾ ਜਿਹੜਾ ਆ ਕੇ ਸਾਡੇ ਨਾਲ ਖੜ ਜਾਊਗਾ ਜਿਹੜਾ ਜਿਹੜਾ ਇਹਦੇ ਚਾਹ ਕੇ ਸ਼ਮੂਲੀਅਤ ਦੇ ਦੂਗਾ ਉਹਦਾ ਨਾਂ ਜੰਗਲ 'ਚ ਜਦੋਂ ਲੱਗੀ ਸੀ ਅੱਗ ਅੱਗ ਭਜਾਉਣ ਵਾਲੇ ਬੰਦਿਆਂ 'ਚ ਲਿਖਿਆ ਜਾਉਂ ਜਿਉਂਦੇ ਵਾਸਤੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਦਰਬਾਰ ਵੀਰਦੀਪ ਸਿੱਧੂ ਜੀ ਜੋ ਸ਼ੰਭੂ ਮੋਰਚੇ ਤੋਂ ਆਏ ਤੇ ਸੰਸੰਧ ਚਰਨਾਂ ਵਿੱਚ ਬੇਨਤੀ ਆ ਵੀ ਗੁਰੂ ਘਰ ਲੰਗਰ ਵੀ ਬਾਬਾ ਬੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਲੈ ਕੇ ਆਏ ਹੋਏ ਨੇ ਉਹ ਸ਼ਖੇ ਜਾਣ ਦੀ ਕਿਰਪਾਲਤਾ ਕਰਨੀ ਸਰਗੇ ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਆਰਤੀ ਟਰੈਕਟਰ ਯੂਨੀਅਨ ਟੈਕਸੀ ਯੂਨੀਅਨ ਪੰਜ ਸਰਪੰਨ ਸਰਹਬਾਨ ਤੇ ਸੁਸੇਜੀਆਂ ਦੇ ਪ੍ਰਧਾਨ ਮੰਤਰੀ ਸੀ ਇਆੜੀ ਐਮਐਲਏ ਸਵਰਗਦੇਸ ਸਿੰਘ ਜੀ ਚਾਚ ਕਨਵ ਰੇਂਗਲੀ ਚੇਰਮਨ ਮਲਕੀ ਪ੍ਰੋਵਾਬ ਜੀ ਅਨਜੀਤ ਪ੍ਰੋਵਾਬ ਜੀ ਸਤਿੰਦਰਪਾਲ ਸਿੰਘ ਕਾਕਾ ਜਗਰਾਉਂ ਤੋਂ ਡਾਕਟਰ ਅਮਰਜੀਤ ਸਿੰਘ ਜੀ ਇਹਨਾਂ ਸਾਰਿਆਂ ਦਾ ਗੁਰਪ੍ਰੀਤ ਸਿੰਘ ਜੀ ਮਿੰਟੂ ਮਾਲਵਾ ਮੁਲਕਤਾ ਸੇਵਾ ਕੇਂਦਰ ਤੋਂ ਸ਼ਮਰਿੰਦੀ ਜੋ ਸੈਕਟੋ ਨੇ ਕੈਨੇਡਾ ਤੋਂ ਆਏ ਹੋਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਅਤੇ ਬਲਾਰਾ ਜਿਹੜੇ ਸਾਡੇ ਵੀਰ ਹਾਜ਼ਰੀ ਲਵਾ ਕੇ ਗਏ ਨੇ ਵੀ ਲੱਖਾਂ ਸੁਧਾਨਾ ਜੀ ਡਾਕਟਰ ਸੁਖਰੀ ਤੋਂ ਉੱਦੋ ਕੇ ਕੰਗਰ ਗਰੇਵਾਲ ਜਸਪਾਲ ਹੇਰਾ ਜੀ ਜਸਵੀਰ ਖੰਡੂਰ ਜੀ ਡਾਕਟਰ ਸੁਪਾਲ ਸੇਖੋਂ ਜੀ ਬਿਮਲ ਸਿੰਘ ਕੁਮਾਰ ਜੀ ਅਤੇ ਗੁਰਦੀਪ ਸਿੰਘ ਜੀ ਸੇਵਾ ਗੱਲ ਬੜੇ ਅਰਜ਼ਰ ਸਿਰਮਾ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੇ ਭੁੱਲ ਚੁੱਕ ਹੋਵੇ ਤਾਂ ਬੱਚੇ ਸਮਝ ਕੇ ਮਾਫ ਕਰਨਾ ਅਤੇ ਜਿਨ੍ਹਾਂ ਤੁਹਾਡਾ ਪਿਆਰ ਸਤਕਾਰ ਨੇ ਆ ਇਹ ਰਸਮੀ ਕਰਦੇ ਆ ਮੇਰੇ ਨਾਲ ਰਹੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮੇਰੇ ਵੀਰਾਂ ਕੋਲੇ ਝੰਡਿਆ ਜਿੱਦ ਲੈ ਕੇ ਜਾਣਾ ਤਾਂ ਲਾਇਓ ਹੂ ਨਾ ਨਹੀਂ ਕਿਰਪਾ ਕਰਕੇ ਇਸ ਟਰੈਲੀ ਤੇ ਜਾ ਮੋੜ ਸੀ ਜੀ ਬਨੋੜ ਮੈਂ ਸਾਰਿਆਂ ਦਾ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਸਨਪੁਰ ਤੋਂ ਰੋੜ ਪੈਂਡ ਦਾ ਧੰਨਵਾਦ ਕਰਦੇ ਹਾਂ ਹਸਨਪੁਰ ਰੋੜ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਸਾਰਿਆਂ ਦਾ ਫੇਰ ਤੈਨੂੰ ਧੰਨਵਾਦ ਕਰਦਾ ਕਿਸਾਨ ਮਜ਼ਦੂਰ ਇਹ ਕਿਹਾ ਇਹ ਜੱਠੇਵੰਦੀ ਧੰਨਵਾਦ ਕਰਦੀ ਹੈ ਮੁੱਲਾਪੁਰ ਦਾਖਾ ਕਰਦੇ ਐ ਇਸੇ ਤਰ੍ਹਾਂ ਪਿਆਰ ਸਤਿਕਾਰ ਮਿਲਦਾ ਰਹੇ ਜਿਹਦੇ ਸਾਡੇ ਨਾਲ ਦਰੂਰਵਾ ਅਸੀਂ ਬੇਨਤੀ ਸੇ ਸ਼ਿਕਾਇਤ ਸ਼ਿਕਾਇਤ ਕਰਦੇ ਹਾਂ ਅੱਜ ਦੀ ਇਸ ਮੀਟਿੰਗ ਵੱਲੋਂ ਬੇਨਤੀ ਆ ਵੀ ਜਿਨ੍ਹਾਂ ਨੇ ਸਾਡੇ ਨਾਲ ਜੁੜਨਾ ਉਹ ਜੁੜ ਸਕਦੇ ਨੇ ਮੈਂ ਫਿਰ ਅਖੀਰ ਤੇ ਸਰਗਨਾ ਸੰਗਤਾਂ ਦਾ ਸਰਫੰਨ ਬੰਦਾਂ ਦਾ ਪੰਚੰਦਾਂ ਸੋਸਾਇਟੀ ਪ੍ਰਧਾਨਾਂ ਦਾ ਜਿੰਨੇ ਵੀ ਆਪਣੇ ਆਪਣੇ ਨਗਰਾਂ ਤੋਂ ਜੋਠੇ ਲੈ ਕੇ ਆਏ ਉਹਨਾਂ ਦਾ ਅਸੀਂ ਬਹੁਤ ਬਹੁਤ ਬਨਵਾਦ ਕਰਦੇ ਆਂ